ਪਲੇਟਫਾਰਮ ਕੋਈ ਵੀ ਹੋਵੇ, ਕਿਤੇ ਵੀ ਰਹੇ ਹੋਣ, ਉਹਨਾਂ ਨੇ ਕਦੇ ਵੀ ਜਿਹੜਾ ਆ ਉਹ ਸਮਾਜ ਨੂੰ ਜਿਹੜੀ ਆ ਉਹ ਪਿੱਠ ਨਹੀਂ ਦਿਖਾਈ। ਇਸ ਕਰਕੇ ਅੱਜ ਵੀ ਆਮ ਆਦਮੀ ਪਾਰਟੀ ਪਿੱਛੇ ਜਿਹੇ ਜੁਆਇਨ ਕੀਤੀ ਔਰ ਭਗਵੰਤ ਮਾਨ ਜੀ ਨੇ ਉਹਨਾਂ ਦੀਆਂ ਸਮਾਜ ਦੇ ਪ੍ਰਤੀ ਜੋ ਸੇਵਾਵਾਂ ਪਿਛਲੇ ਸਮੇਂ ਦੇ ਅੰਦਰ, ਜੋ ਉਹਨਾਂ ਨੇ ਨੌਜਵਾਨਾਂ ਦੇ ਅੰਦਰ ਇੱਕ ਨਿਵੇਕਲੀ ਥਾਂ ਬਣਾਈ, ਉਹਦੇ ਲਈ ਇਹ ਮਾਣ ਸਤਿਕਾਰ ਦਿੱਤਾ ਔਰ ਜਲੰਧਰ ਤੋਂ ਲੋਕ ਸਭਾ ਦੇ ਲਈ ਉਮੀਦਵਾਰ ਬਣਾਇਆ। ਮੈਂ ਸਾਰੇ ਨੌਜਵਾਨ ਸਾਥੀਆਂ ਨੂੰ ਬੇਨਤੀ ਕਰਦਾ ਕਿ ਮੈਂ ਬਹੁਤ ਲੰਬੇ ਸਮੇਂ ਤੋਂ ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ। ਇਹ ਲਗਭਗ ਬਹੁਤ ਪੁਰਾਣੀਆਂ ਗੱਲਾਂ, ਸਾਡੇ ਬਹੁਤ ਸਾਰੇ ਸਾਥੀ ਆ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਨਾਲ ਰਹੇ ਆ। 87-88 ਤੋਂ ਲੈ ਕੇ ਪਵਨ ਕੁਮਾਰ ਟੀਨੂ ਜੀ ਆਪਣੇ ਪਿੰਡ ਦੇ ਖੁਰਲੇ ਕਿੰਗਰੇ ਦੇ ਲਗਭਗ 10 ਸਾਲ ਸਰਪੰਚ ਰਹੇ, ਦੋ ਵਾਰ ਸਰਪੰਚ ਬਣੇ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਜਿਹੜਾ ਹਮੇਸ਼ਾ ਹੀ ਅੰਬੇਡਕਰੀ ਸੋਚ ਦੇ ਉੱਤੇ, ਅੰਬੇਡਕਰ ਸਾਹਿਬ ਦੇ ਮਿਸ਼ਨ ਦੇ ਉੱਤੇ, ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ। ਹਾਲਾਤ ਬਦਲੇ, ਬਦਲਦੇ ਗਏ, ਲੇਕਿਨ ਅਸੀਂ ਆਪਣੇ ਮਿਸ਼ਨ ਦੇ ਨਾਲ, ਆਪਣੇ ਨੌਜਵਾਨਾਂ ਦੇ ਨਾਲ ਕੋਈ ਵੀ ਸਮੱਸਿਆ ਆਈ ਤੇ ਪਵਨ ਕੁਮਾਰ ਟੀਨੂ ਜੀ ਮੋਹਰੇ ਖੜੇ ਹੋਏ। ਸੋ ਅੱਜ ਵੀ ਜਿਹੜੇ ਨੌਜਵਾਨ ਆ ਸਾਡੇ, ਬਲਵਿੰਦਰ ਬੁੱਗਾ ਜੀ, ਉਹਨਾਂ ਨੇ ਵੀ ਅੰਬੇਡਕਰ ਸੈਨਾ ਬਣਾ ਕੇ ਨੌਜਵਾਨਾਂ ਨੂੰ ਇਕੱਠਿਆਂ ਕੀਤਾ, ਵੱਡੇ ਪੱਧਰ ਤੇ ਲਾਮਬੰਦ ਕੀਤਾ। ਮੈਂ ਸਮਝਦਾ ਇਹ ਦੋ ਸ਼ਖਸੀਅਤਾਂ ਨੌਜਵਾਨ ਵਰਗ ਨੂੰ ਬਿਲੋਂਗ ਕਰਦੀਆਂ, ਨੌਜਵਾਨ ਵਰਗ ਦੀ ਅਗਵਾਈ ਕਰਦੇ ਆ। ਸੋ ਅੱਜ ਪਾਰਲੀਮੈਂਟ ਦੇ ਅੰਦਰ ਉਮੀਦਵਾਰ ਭੇਜਣ ਦੀ ਗੱਲ ਹੈ ਔਰ ਪਾਰਲੀਮੈਂਟ ਦੇ ਅੰਦਰ ਆਪਾਂ ਇਦਾਂ ਦਾ ਉਮੀਦਵਾਰ ਭੇਜੀਏ ਜਿਹੜਾ ਜਾ ਕੇ ਉੱਥੇ ਸਮਾਜ ਦੀਆਂ ਸਮੱਸਿਆਵਾਂ ਰੱਖ ਸਕੇ ਔਰ ਬੋਲ ਸਕੇ, ਸਾਡੇ ਹੱਕਾਂ ਦੇ ਲਈ ਲੜ ਸਕੇ। ਭਾਰਤੀ ਜਨਤਾ ਪਾਰਟੀ ਜਿਹੜੀ ਅੱਜ ਦੇਸ਼ ਦਾ ਸੰਵਿਧਾਨ ਬਦਲਣਾ ਚਾਹੁੰਦੀ ਆ, ਉਹਦੇ ਖਿਲਾਫ ਪਾਰਲੀਮੈਂਟ ਦੇ ਵਿੱਚ ਬੋਲਣ ਵਾਲੇ ਆਪਾਂ ਨੂੰ ਲੋਕ ਚਾਹੀਦੇ ਆ, ਉਮੀਦਵਾਰ ਚਾਹੀਦੇ, ਸਾਡਾ ਪ੍ਰਤੀਨਿਧੀ ਚਾਹੀਦਾ ਜਿਹੜਾ ਜਾ ਕੇ ਉੱਥੇ ਬੋਲ ਸਕੇ। ਸੋ ਇਸ ਕਰਕੇ ਪਵਨ ਟੀਨੂ ਜੀ ਔਰ ਇਹ ਸਾਹਿਬ ਕਾਂਸ਼ੀ ਰਾਮ ਜੀ ਦਾ ਇਹਨਾਂ ਨੂੰ ਹਮੇਸ਼ਾ ਹੀ ਆਸ਼ੀਰਵਾਦ ਰਿਹਾ, ਉਹਨਾਂ ਦੀ ਸੋਚ ਦੇ ਉੱਤੇ ਇਹਨਾਂ ਨੇ ਪਹਿਰਾ ਦਿੱਤਾ। ਤੇ ਮੈਂ ਆਪ ਸਭ ਨੂੰ ਬੇਨਤੀ ਕਰਨ ਵਾਸਤੇ ਆਇਆ ਕਿ 10 ਸਾਲ ਆਦਮਪੁਰ ਤੋਂ ਐਮਐਲਏ ਰਹੇ, ਬਹੁਤ ਸਾਰੇ ਸਾਥੀ ਜਿਹੜੇ ਆ ਉਹ ਸਾਡੇ ਨਾਲ ਜਿਹੜੇ ਆ ਜਾਂਦੇ ਰਹੇ, ਉਹਨਾਂ ਨੂੰ ਦੇਖਦੇ ਰਹੇ, ਉਹਨਾਂ ਦੇ ਕੰਮਾਂ ਤੋਂ ਵੀ ਪ੍ਰਭਾਵਿਤ ਰਹੇ। ਇਸ ਕਰਕੇ ਲੋਕਾਂ ਨੇ, ਆਦਮਪੁਰ ਦੇ ਲੋਕਾਂ ਨੇ ਦੋ ਵਾਰੀ ਉਹਨਾਂ ਨੂੰ ਐਮਐਲਏ ਚੁਣਿਆ। ਸੋ ਆਓ, ਅੱਜ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ, ਭਗਵੰਤ ਮਾਨ ਜੀ ਨੇ, ਕੇਜਰੀਵਾਲ ਸਾਹਿਬ ਨੇ ਵੱਡਾ ਮੌਕਾ ਦਿੱਤਾ ਆਪਾਂ ਨੂੰ। ਇਹ ਨੌਜਵਾਨ ਜਿਹੜੇ ਹੁੰਦੇ ਆ, ਇਹ ਸਮਾਜ ਦੀ, ਕੌਮ ਦੀ, ਦੇਸ਼ ਦੀ ਇੱਕ ਰੀੜ੍ਹ ਦੀ ਹੱਡੀ ਹੁੰਦੇ ਆ। ਕੌਮਾਂ ਹਮੇਸ਼ਾ ਹੀ ਆਪਣੇ ਨੌਜਵਾਨਾਂ ਦੇ ਸਿਰ ਤੇ ਅੱਗੇ ਵਧਦੀਆਂ। ਤੇ ਤੁਹਾਨੂੰ ਬੇਨਤੀ ਕਰਨ ਵਾਸਤੇ ਆਏ ਆ, ਪਹੁੰਚੇ ਆ, ਪਵਨ ਕੁਮਾਰ ਟੀਨੂ ਜੀ, ਢੱਲ ਸਾਹਿਬ, ਬਲਵਿੰਦਰ ਬੁੱਗਾ ਜੀ, ਸਾਰੇ ਨੌਜਵਾਨ ਸਾਥੀ, ਕਿ ਆਪਾਂ ਪਵਨ ਟੀਨੂ ਜੀ ਨੂੰ ਵੱਧ ਤੋਂ ਵੱਧ ਵੋਟਾਂ, ਚੋਣ ਨਿਸ਼ਾਨ ਝਾੜੂ ਵਾਲਾ ਬਟਨ ਦਬਾ ਕੇ ਕਾਮਯਾਬ ਕਰਨਾ, ਤਾਂ ਕਿ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਸਾਡੀ ਆਵਾਜ਼ ਬਣ ਸਕਣ। ਕਿਉਂਕਿ ਜਿਹੜਾ ਸਾਡੇ ਮੁਕਾਬਲੇ ਤੇ ਉਮੀਦਵਾਰ ਆ, ਉਹ ਬਹੁਤ ਦੂਰ ਤੋਂ ਆਇਆ ਸਤਿਕਾਰਯੋਗ ਸਾਥੀਓ, ਉਹ ਸਿਰਫ ਵੋਟਾਂ ਵਾਲੇ ਦਿਨ ਤੱਕ ਇੱਥੇ ਆ, ਮੁੜ ਕੇ ਲੱਭਣਾ ਨਹੀਂ ਚੰਨੀ ਨੇ। ਇਸ ਕਰਕੇ ਇਸ ਵਾਰ ਆਪਾਂ ਧੋਖਾ ਨਾ ਖਾਈਏ, ਉਹਦੀਆਂ ਗੱਲਾਂ ਵਿੱਚ ਨਾ ਆਇਓ, ਉਹਦੇ ਲਾਰਿਆਂ ਵਿੱਚ ਨਾ ਆਈਏ, ਕਿਉਂਕਿ ਉਹਨੇ ਚਲੇ ਜਾਣਾ। ਰੋਪੜ ਇੱਥੋਂ ਲਗਭਗ 120-30 ਕਿਲੋਮੀਟਰ ਪੈਂਦਾ ਤੇ ਸਾਡੇ ਸਮਾਜ ਲਈ ਬੜੀ ਵੱਡੀ ਮੁਸ਼ਕਲ ਖੜੀ ਹੋ ਜਾਣੀ ਆ। ਆਪਾਂ ਇਹੋ ਜਿਹੀ ਗਲਤੀ ਨਾ ਕਰੀਏ। ਮੈਨੂੰ ਪਤਾ ਕਿ ਤੁਸੀਂ ਸਾਰੇ ਮਿਸ਼ਨਰੀ ਸਾਥੀ ਆ, ਨੌਜਵਾਨ ਇਸ ਪਿੰਡ ਦੇ ਸਾਰੇ ਮਿਸ਼ਨਰੀ ਸਾਥੀ ਆ, ਗੱਲ ਨੂੰ ਸਮਝਦੇ ਆ। ਸੋ ਬੀਬੀਆਂ, ਭੈਣਾਂ, ਬਜ਼ੁਰਗਾਂ ਨੂੰ ਵੀ ਆਪਾਂ ਇਹ ਗੱਲ ਸਮਝਾਈਏ ਔਰ ਜਿਹੜੀ ਵੋਟ ਆ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਪਵਨ ਕੁਮਾਰ ਟੀਨੂ ਜੀ ਨੂੰ ਪਾ ਕੇ ਕਾਮਯਾਬ ਬਣਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਬਹੁਤ ਬਹੁਤ ਧੰਨਵਾਦ ਸਾਬਕਾ ਐਸਸੀ ਕਮਿਸ਼ਨ ਦੇ।